ਹਾਂਜੀ ਪ੍ਰਧਾਨ ਜੀ ਅੱਜ ਤੁਸੀਂ ਇੱਥੇ ਮੀਟਿੰਗ ਰੱਖੀ ਹੈ ਇਹਦਾ ਕੀ ਏਜੰਡਾ ਹੈ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਉਹਦੇ ਬਾਰੇ ਸਾਨੂੰ ਜਾਣਕਾਰੀ ਦਿਓ ਅੱਜ ਤਾਂ ਅਸੀਂ ਧੰਨਵਾਦ ਹੀ ਕਰਨਾ ਚਾਹੁੰਦੇ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਨੌਜਵਾਨ ਸਰਪੰਚ ਨਿਸ਼ਾਨ ਵੀਰ ਜੀ ਨੂੰ ਹਲਕਾ ਕੋਆਰਡੀਨੇਟਰ ਲਾ ਕੇ ਨੌਜਵਾਨਾਂ ਦੇ ਵਿੱਚ ਇੱਕ jaan ਪਾਈ ਆ ਮੈਂ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਨਾ ਨਿਸ਼ਾਨਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮੈਂ ਸਭ ਤੋਂ ਪਹਿਲਾਂ ਤਾਂ ਜੀ ਸਾਡੇ ਹਲਕੇ ਦੇ ਇੰਚਾਰਜ ਲਲਿਤ ਮੋਹਨ ਪਾਟਕ ਬੱਲੂ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਮੇਰੀ ਇਮਾਨਦਾਰੀ ਦੀ ਰਿਪੋਰਟ ਦਿੱਤੀ ਉਹਨਾਂ ਨੇ ਮੈਨੂੰ ਹਲਕੇ ਦਾ ਯੂਥ ਦਾ ਕੋਆਰਡੀਨੇਟਰ ਲਾਇਆ ਮੈਂ ਬਹੁਤ-ਬਹੁਤ ਪਹਿਲਾਂ ਤਾਂ ਪ੍ਰਧਾਨ ਜੀ ਦਾ ਧੰਨਵਾਦ ਕਰਦਾ ਸਾਡੇ ਦੁਆਬੇ ਦੇ ਇੰਚਾਰਜ ਯੂਥ ਦੇ ਰੋਬੀ ਕੰਗਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ ਬਾਕੀ ਮੈਂ ਯੂਥ ਨੂੰ ਇਹੀ ਸੇਹ ਦਿੰਨਾ ਕਿ ਆਪਾਂ ਇੱਕ ਚੰਗੀ ਰਾਜਨੀਤੀ ਇੱਕ ਜੋ ਮਾਨ ਸਾਹਿਬ ਨੇ ਇਮਾਨਦਾਰੀ ਦਾ ਮਾਡਲ ਸਾਜਾਇਆ ਉਸ ਮਾਡਲ ਨੂੰ ਆਪਾਂ ਯੂਥ ਦੇ ਲੈਵਲ ਨਾਲ ਹੋਰ ਸਟਰੋਂਗ ਕਰਾਂਗੇ ਤੇ ਬਾਕੀ ਪ੍ਰਧਾਨ ਜੀ ਨੇ ਮੇਰੀ ਰਾਜਨੀਤਿਕ ਸਫਰ ਚ ਬਹੁਤ ਮਦਦ ਕੀਤੀ ਹੈ ਮੋਢੇ ਨਾਲ ਮੋਢਾ ਜੋੜ ਕੇ ਸਰਪੰਚ ਜੀ ਮੇਰੀ ਮਦਦ ਕੀਤੀ ਹੈ ਮੈਂ ਜੋ ਜੋ ਪ੍ਰਧਾਨ ਜੀ ਨੂੰ ਕੰਮ ਕਹਿੰਦਾ ਰਿਹਾ ਉਹ ਕੰਮ ਮੇਰੇ ਤਨਬੰਦ ਦੇ ਨਾਲ ਨਿਭਾਉਂਦੇ ਰਹੇ ਨੇ ਜਿੱਥੇ ਹਲਕੇ ਦਾ ਵਿਕਾਸ ਪਿੰਡ ਦਾ ਵਿਕਾਸ ਕਿੱਥੇ ਵੀ ਮੈਨੂੰ ਪਰੇਸ਼ਾਨੀ ਨਹੀਂ ਆਈ ਅੱਗੇ ਪਾਰਟੀ ਲਈ ਸੇਵਾਵਾਂ ਕਿਸ ਤਰ੍ਹਾਂ ਹੋ ਰਹੀਆਂ ਨੇ ਜੀ ਬੀਖੋ ਜੀ ਜਿੱਥੇ ਪਾਰਟੀ ਡਿਊਟੀ ਲਾਉਗੀ ਜਿੱਥੇ ਪ੍ਰਧਾਨ ਜੀ ਕਹਿਣਗੇ ਅਸੀਂ ਉੱਥੇ ਸੇਵਾ ਕਰਾਂਗੇ ਤਨਮਨ ਦੇ ਨਾਲ ਤੇ ਪਾਰਟੀ ਦੇ ਚੰਗੇ ਕੰਮ ਨੇ ਯੂਥ ਨੂੰ ਪ੍ਰਮੋਟ ਕੀਤਾ ਜੀ ਹੁਣ ਤੁਸੀਂ ਇਹ ਦੇਖੋ ਪਹਿਲਾਂ ਕਦੀ ਵੀ ਯੂਥ ਕਲੱਬ ਨਹੀਂ ਬਣੇ ਸੀ ਹੁਣ ਪਾਰਟੀ ਨੇ ਹਰੇ ਖਲਕੇ ਹਰੇਕ ਪਿੰਡਾਂ 'ਚ ਯੂਥ ਕਲੱਬ ਬਣਾਏ ਨੇ ਕਿ ਜਿਹੜਾ ਯੂਥ ਗਰੋ ਹੋ ਸਕੇ ਸਾਡੇ ਯੂਥ ਨੂੰ ਲੋੜ ਹੈ ਗਰੋ ਗਰੋ ਦੀ ਸਾਡੇ ਯੂਥ ਨੂੰ ਬਹੁਤ ਲੋੜ ਹੈ ਚੰਗੇ ਗਰਾਊਂਡਾਂ ਦੀ ਜੋ ਹੁਣ ਸਾਡੇ ਹਲਕੇ ਨੂੰ 30 ਗਰਾਊਂਡਾਂ ਮਿਲੀਆਂ ਅਸੀਂ ਪ੍ਰਧਾਨ ਜੀ ਨੂੰ ਰਿਕੁਐਸਟ ਕੀਤੀ ਕਿ ਸਾਡੇ ਹਲਕੇ ਦੀਆਂ ਸਾਨੂੰ ਇੰਨੇ-ਇੰਨੇ ਗਰਾਊਂਡਾਂ ਚਾਹੀਦੀਆਂ ਚਲੋ ਹੁਣ 30 ਗਰਾਊਂਡਾਂ ਪਾਸ ਕਰਾਈਆਂ ਉਸ ਤੋਂ ਬਾਅਦ ਜਦੋਂ ਉਹ ਬਣ ਗੀਆਂ ਉਸ ਤੋਂ ਬਾਅਦ ਅਗਲੀਆਂ ਫਿਰ 30 ਆਉਣਗੀਆਂ ਮਤਲਬ ਜਿੰਨੇ ਵੀ ਸਾਡੇ ਪਿੰਡ ਨੇ ਉਹ ਚਾਰ ਜਾਂ ਤਿੰਨ ਸ਼ਿਫਟਾਂ 'ਚ ਪੂਰੇ ਹੋ ਜਾਣਗੇ ਨਿਸ਼ਾਨਵੀਰ ਜੀ ਜਿਹੜਾ ਯੂਥ ਨੂੰ ਆਮ ਆਦਮੀ ਪਾਰਟੀ ਨੇ ਬਹੁਤ ਪਰਜਿਤ ਕਿਹਾ ਪਰ ਲੇਕਿਨ ਸਾਡਾ ਜੁੱਧ ਜਿਹੜਾ ਉਹ ਨਸ਼ਿਆਂ ਵਿੱਚ ਵੀ ਬਹੁਤ ਡੁੱਬਿਆ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਦੇਖੋ ਜੀ ਨਸ਼ਿਆਂ ਵਿੱਚ ਸਾਡੇ ਐਸਐਸਪੀ ਡਾਕਟਰ ਮਹਤਾਬ ਸਿੰਘ ਸਾਡੇ ਐਸਐਚਓ ਸ਼ੋਕਮਾਰ ਉਹਨਾਂ ਨੇ ਬਹੁਤ ਮਿਹਨਤ ਕੀਤੀ ਆ ਬੱਲੂ ਜੀ ਨੇ ਬਹੁਤ ਪ੍ਰਧਾਨ ਜੀ ਨੇ ਸਾਡੇ ਨੇ ਬਹੁਤ ਮਿਹਨਤ ਕੀਤੀ ਆ ਨਵੇਂ ਸ਼ਹਿਰ ਚ 100 ਚੋਂ 90% ਜਿਹੜੇ ਨਸ਼ੇ ਭਾਜੀ ਖਤਮ ਹੋ ਚੁੱਕੇ ਆ ਇਹ ਗੱਲ ਤਾਂ ਆਪਾਂ ਨੂੰ ਸਭ ਨੂੰ ਪਤਾ ਆ ਜਿਹੜਾ ਗੜ ਸੀਗਾ ਉਹ ਵੀ ਖਤਮ ਹੋ ਚੁੱਕਿਆ ਤੇ ਯੂਥ ਆਪਣਾ ਸਹੀ ਰਾਹ ਤੇ ਚੱਲ ਪਿਆ ਅਚੈਕ ਹੋਰ ਦੱਸੋ ਜਿਵੇਂ ਹੁਣ ਹੜ੍ਹ ਆਏ ਸੀ ਪ੍ਰਧਾਨ ਜੀ ਤੁਸੀਂ ਵੀ ਬੜੀ ਹੈਲਪ ਕੀਤੀ ਜਾਂਦੇ ਰਹੇ ਸਾਈਡਾਂ ਤੇ ਹੁਣ ਜਿਵੇਂ ਕਿ ਹੜ੍ਹ ਘਟ ਗਈ ਸਥਿਤੀ ਹੋ ਗਈ ਹੁਣ ਉਹਨਾਂ ਵਾਸਤੇ ਅੱਗੇ ਕੀ ਕਰ ਰਹੀ ਹੈ ਸਰਕਾਰ ਜਿਨ੍ਹਾਂ ਦਾ ਅਜਾੜਾ ਹੋ ਗਿਆ ਜਾਂ ਜਿਨ੍ਹਾਂ ਦੇ ਫਸਲਾਂ ਰੁੜ ਗਈਆਂ ਮਕਾਨ ਡਿੱਗ ਪਏ ਉਹਦੇ ਬਾਰੇ ਵੀ ਦੋ ਗੱਲਾਂ ਕਹਿ ਦਿਓ ਮੈਂ ਕਿਹਾ ਜੀ ਪਟਵਾ ਦੀ ਹਰ ਪਿੰਡ ਦੇ ਵਿੱਚ ਸਰਵੇ ਕਰਨ ਲੱਪੇ ਆ ਜਾ ਰਹੇ ਆ ਔਰ ਜਿੱਦਾਂ ਦੀ ਰਿਪੋਰਟ ਉਹ ਦੋਗੇ ਆ ਕੇ ਸਰਕਾਰੀ ਕੋਈ ਪੋਲੀਟੀਕਲ ਨਹੀਂ ਉਹਦੇ ਵਿੱਚ ਕੋਈ ਏਦਾਂ ਦੀ ਗੱਲ ਨਹੀਂ ਕੀ ਜੀ ਫਲਾਨੇ ਦਾ ਪਾਰਟੀ ਦਾ ਘਰ ਆ ਫਲਾਨੇ ਦਾ ਜਿਹਦਾ ਨੁਕਸਾਨ ਹੋਇਆ ਉਹਦਾ ਉਹਦਾ ਨੁਕਸਾਨ ਦੀ ਪ੍ਰਵਾਈ ਕਰਾਵਾਂਗੇ ਜਾ ਰਹੇ ਆ ਪਿੰਡਾਂ ਦੇ ਸਰਵੇ ਹੋ ਰਹੇ ਕਿੰਨੀ ਕੁ ਦੇਰ ਲੱਗੇਗੀ ਪਤਾ ਨਹੀਂ ਇਹ ਵਿੱਚ ਮੇਰਾ ਕਹਿ ਲ ਜਿੱਦਾਂ ਸੀਐਮ ਸਾਹਿਬ ਨੇ ਕਿਹਾ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਕਰਨਾ ਤਾਂ ਫਿਰ ਤਾਂ ਜਲਦੀ ਹੋ ਜਾਊਗਾ ਮਤਲਬ ਜਿਹੜੇ ਹੜਪੀ ਦਿੱਤਾ ਜਾਂ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਦੀਵਾਲੀ ਦਾ ਬਹੁਤ ਜਲਦੀ ਬਹੁਤ ਜਲਦੀ